ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਿ ਸਾਨੂੰ ਜਿਹੜੀ ਆ ਆਪਣਾ ਜਿਹੜਾ ਵਾ ਪਿਛੋਕੜ ਆ ਉਹ ਆਪਣੇ ਬੱਚਿਆਂ ਨੂੰ ਦੱਸਣਾ ਚਾਹੀਦਾ ਵਾ, ਕਿਉਂਕਿ ਇਹਦੇ ਵਿੱਚ ਹੀ ਇੱਕ ਇੱਜ਼ਤ ਤੇ ਸ਼ਾਨ ਹੈ। ਮੈਂ ਕਹਿੰਦੀ ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਤੁਸੀਂ ਜਦੋਂ ਵੀ ਬਹੋ, ਆਪਣੇ ਬੱਚਿਆਂ 'ਚ ਬਹੋ, ਹਮੇਸ਼ਾ ਚੜ੍ਹਦੀ ਕਲਾ ਵਾਲੀ ਗੱਲ ਕਰੋ। ਢਹਿੰਦੀ ਕਲਾ ਵਾਲੇ ਬੰਦੇ ਦੀ ਗੱਲ ਕਰਨੀ ਕਿਉਂ? ਇੱਥੇ ਕਿਸੇ ਨੂੰ ਅੰਮ੍ਰਿਤ ਛਕਣ ਨੂੰ ਕਹਿ ਦੋ ਨਾ, ਮੇਰਾ ਤੇ ਤਜਰਬਾ, ਮਿਲਦੇ ਆ ਕਈ, ਬਾਬਾ ਜੀ ਛਕ ਲਈਏ, ਪਰ ਫਲਾਣੇ ਬੰਦੇ ਨੇ ਨਾ 3 ਵਾਰੀ ਛਕ ਲਿਆ। ਉਹ ਜਦੋਂ ਮਰਜ਼ੀ ਕਿੱਲੀ ਦੇ ਕਿਰਪਾਨ ਟੰਗ ਦਿੰਦਾ, ਜਦੋਂ ਮਰਜ਼ੀ ਸ਼ਰਾਬ ਪੀ ਲੈਂਦਾ, ਜਦੋਂ ਮਰਜ਼ੀ। ਮੈਂ ਵੀ ਤੂੰ ਉਹਦੇ ਵੱਲ ਵੇਂਹਦਾ ਹੀ ਕਿਉਂ ਆ? ਤੈਨੂੰ ਉਹ ਦਿਸਦਾ, ਤੈਨੂੰ ਭਾਈ ਤਾਰੂ ਸਿੰਘ ਨਹੀਂ ਦਿਸਦਾ? ਵੀ ਚੰਗੇ ਬੰਦੇ ਵੱਲ ਵੇਖ ਲਾ ਤੂੰ। ਜਦੋਂ ਘਰ ਦਾ ਨਕਸ਼ਾ ਬਣਾਉਣਾ ਹੋਵੇ ਨਾ, ਕੋਠੀ ਬਣਾਉਣੀ ਹੋਵੇ, ਤੇ ਕੋਠੀ ਬਣਾਉਣ ਵਾਸਤੇ ਨਾ ਫਿਰ ਆਮ ਬੰਦੇ ਸਿਆਣੇ ਲਾਗੇ ਬੰਨੇ ਪਿੰਡ 'ਚ ਜਾਂਦੇ ਵੀ ਕਿਸੇ ਕੋਠੀ ਦਾ ਨਕਸ਼ਾ ਵੇਖੀਏ। ਜਿੰਨੇ ਦੇ ਬਣਾਉਣੀ ਆ ਕੋਠੀ, ਉਹ ਤੇ ਫਿਰ ਸਿਲੈਕਟ ਕਰੂਗਾ ਕੋਠੀ ਦਾ ਨਕਸ਼ਾ। ਤੇ ਕੋਠੀ ਵਾਲਾ ਇਹ ਤੇ ਹੋ ਨਹੀਂ ਸਕਦਾ ਵੀ ਢਾਰੇ ਦਾ ਨਕਸ਼ਾ ਸਿਲੈਕਟ ਕਰੀ ਫਿਰੇ, ਟੁੱਟੀ ਝੌਂਪੜੀ ਦਾ ਨਕਸ਼ਾ ਸਿਲੈਕਟ ਕਰੀ ਫਿਰੇ। ਜਿਨ੍ਹਾਂ ਦੀ ਜ਼ਿੰਦਗੀ ਤਬਾਹ ਹੋ ਗਈ ਪੁੱਠੇ ਕੰਮਾਂ 'ਚ, ਉਹ ਹੈਗੀਆਂ ਟੁੱਟੀਆਂ ਝੌਂਪੜੀਆਂ। ਤੇ ਜੇ ਤੁਸੀਂ ਆਪਣੀ ਜ਼ਿੰਦਗੀ ਦਾ ਮਹੱਲ ਬਣਾਉਣਾ, ਫਿਰ ਮਹੱਲ ਵਾਲਿਆਂ ਦਾ ਜੀਵਨ ਵੇਖਿਆ ਕਰੋ। ਜੀਵਨ ਵੇਖਣਾ ਤੇ ਬਾਬੇ ਦੀਪ ਸਿੰਘ ਦਾ ਵੇਖੋ, ਜੀਵਨ ਵੇਖਣਾ ਭਾਈ ਤਾਰੂ ਸਿੰਘ ਦਾ ਵੇਖੋ, ਜੀਵਨ ਵੇਖਣਾ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਦਾ ਵੇਖੋ, ਜੀਵਨ ਵੇਖਣਾ ਤੇ ਆਪਣੇ ਗੁਰੂ ਦੇ ਬਹਾਦਰ ਯੋਧਿਆਂ ਦਾ ਵੇਖੋ, ਕਿੱਡੇ ਕਿੱਡੇ ਸੰਤ ਮਹਾਂਪੁਰਖ ਪੈਦਾ ਕੀਤੇ। ਅਸੀਂ ਨਿਕੰਮੇ ਬੰਦਿਆਂ ਦੀ ਗੱਲ ਕਰਨ ਲੱਗ ਪੈਂਦੇ। ਬਾਬਾ ਬੰਦਾ ਸਿੰਘ ਬਹਾਦਰ ਨੇ ਵੰਗਾਰ ਕੇ ਆਖਿਆ, ਵਜ਼ੀਰ ਖਾਂ, ਤੇਰਾ ਜ਼ੁਲਮ ਰਾਜ ਦਾ ਕਿਲ੍ਹਾ ਜੜ੍ਹਾਂ ਤੋਂ ਪੁੱਟਣ ਵਾਸਤੇ ਆ ਗਏ ਅਸੀਂ। ਤੇਰੇ ਖੂਨ ਵਿੱਚ ਆ ਪਿੱਠ ਤੋਂ ਵਾਰ ਕਰਨਾ, ਸਾਡੇ ਖੂਨ ਵਿੱਚ ਆ ਵੰਗਾਰ ਕੇ ਵਾਰ ਕਰਨਾ। ਹਿੰਦੁਸਤਾਨ ਦੇ ਉੱਤੇ ਇੱਕ ਬੰਦੇ ਨੇ ਹਮਲਾ ਕੀਤਾ ਸੀ, ਨਾਦਰ ਸ਼ਾਹ ਨੇ। ਉਹਨੇ ਹਿੰਦੁਸਤਾਨ ਦਾ ਧਨ ਦੌਲਤ ਲੁੱਟਿਆ, ਲੱਖਾਂ ਬੰਦੇ ਮਾਰ ਦਿੱਤੇ। ਉਹਨੇ ਜ਼ਬਰਦਸਤੀ ਆਪਣੇ ਪੁੱਤ ਤੈਮੂਰ ਦਾ ਵਿਆਹ ਮੁਗਲਾਂ ਦੇ ਘਰਾਣੇ 'ਚ ਕੁੜੀਆਂ ਨਾਲ ਕਰ ਦਿੱਤਾ। ਉਦੋਂ ਇੱਕ ਰਿਵਾਜ ਹੁੰਦਾ ਵੀ ਚੰਗੇ ਘਰਾਂ 'ਚ ਜਦੋਂ ਰਿਸ਼ਤੇ ਜੁੜਦੇ ਸੀ, ਫਿਰ ਉਹ ਕੁੜੀਆਂ ਸ਼ੈਤਾਨੀ ਨਾਲ ਪੁੱਛਦੀਆਂ ਸੀ, ਆਪਣਾ ਕੁਰਸੀਨਾਮਾ ਸੁਣਾ। ਕੁਰਸੀਨਾਮਾ ਮਤਲਬ ਵੀ ਆਪਣੀ ਪੀੜ੍ਹੀ ਸੁਣਾ, ਵੀ ਤੂੰ ਕਿਹੜੀ ਪੀੜ੍ਹੀ ਦੇ ਵਿੱਚੋਂ, ਕਿਹੜੇ ਖਾਨਦਾਨ ਦੇ ਵਿੱਚੋਂ ਆ। ਤੇ ਤੈਮੂਰ ਦਾ ਮੂੰਹ ਨੀਵਾਂ ਹੋ ਗਿਆ, ਕਿਉਂਕਿ ਪਿਓ ਉਹਦਾ ਭਾਵੇਂ ਬਾਦਸ਼ਾਹ ਵਾ ਨਾਦਰ ਸ਼ਾਹ, ਤੇ ਦਾਦਾ ਉਹਦਾ ਬੱਕਰੀਆਂ ਚਾਰਦਾ ਹੁੰਦਾ ਸੀ, ਭੇਡਾਂ ਚਾਰਦਾ ਹੁੰਦਾ ਸੀ, ਪੜਦਾਦਾ ਵੀ ਭੇਡਾਂ ਚਾਰਦਾ ਹੁੰਦਾ ਸੀ। ਤੇ ਉੱਠ ਕੇ ਪਿਓ ਦੇ ਕੋਲ ਆ ਗਿਆ। ਆਪਣੇ ਨਾਦਰ ਸ਼ਾਹ ਪਿਓ ਨੂੰ ਕਹਿੰਦਾ, ਅੱਬਾ, ਬੜੀ ਬੇਇੱਜ਼ਤੀ ਹੋਈ ਅੱਜ ਮੇਰੀ। ਮੈਂ ਗੱਲ ਦੱਸਣ ਲੱਗਾ ਵੀ ਅਣਖ ਤੇ ਗੈਰਤ ਖੂਨ ਚ ਹੁੰਦੀ ਆ ਬੰਦਿਆਂ ਦੇ।
ਨਾਦਰ ਸ਼ਾਹ ਨੂੰ ਆ ਕੇ ਤੈਮੂਰ ਕਹਿੰਦਾ, ਅੱਬਾ ਬੜੀ ਬੇਇੱਜ਼ਤੀ ਹੋਈ ਆ। ਮੁਗਲਾਂ ਦੀਆਂ ਕੁੜੀਆਂ ਕਹਿੰਦੀਆਂ ਕੁਰਸੀ ਨਾਮਾ ਸੁਣਾ, ਤੇ ਮੈਨੂੰ ਤੇ ਪਤਾ ਹੀ ਕੱਖ ਨਹੀਂ, ਮੈਂ ਤੈਮੂਰ ਆ, ਤੂੰ ਨਾਦਰ ਸ਼ਾਹ ਵਾਂ, ਤੂੰ ਇਸ ਦੇਸ਼ ਨੂੰ ਜਿੱਤਿਆ। ਤੇ ਜੇ ਮੈਂ ਪਛਾਣ ਨੂੰ ਦੱਸਣ ਲੱਗ ਪਿਆ ਤੇ ਕੀ ਦੱਸੂ ਵੀ ਦਾਦਾ ਬੱਕਰੀਆਂ ਚਾਰਦਾ, ਭੇਡਾਂ ਚਾਰਦਾ, ਪੜਦਾਦਾ ਭੇਡਾਂ ਚਾਰਦਾ ਹੁੰਦਾ ਹੈ। ਮੇਰਾ ਤੇ ਕੁਰਸੀ ਨਾਮਾ ਤੇਰੇ ਤੋਂ ਬਾਅਦ ਖਤਮ ਹੋ ਜਾਂਦਾ। ਦਾਦੇ ਪੜਦਾਦੇ ਦਾ ਨਾਂ ਲੈਣ ਨੂੰ ਜੀ ਨਹੀਂ ਕੀਤਾ ਵੀ ਛੋਟੇ ਕੰਮ ਕਰਦੇ ਰਹੇ ਆ। ਨਾਦਰ ਸ਼ਾਹ ਉੱਠ ਕੇ ਖਲੋ ਗਿਆ, ਕਹਿੰਦਾ ਬੱਚੂ ਕੱਲ ਜਾਵੀਂ ਤੇ ਜਦੋਂ ਕੁੜੀਆਂ ਤੈਨੂੰ ਪੁੱਛਣਗੀਆਂ ਨਾ ਵੀ ਕੁਰਸੀ ਨਾਮਾ ਸੁਣਾ, ਤੇ ਤਲਵਾਰ ਕੱਢ ਕੇ ਤੇ ਬੇਮਿਆਨ ਕਰਕੇ ਆਖੇ ਵੀ ਤੈਮੂਰ ਵਲਦ ਨਾਦਰ ਸ਼ਾਹ ਵਲਦ ਤੇਗ ਵਲਦ ਤੇਗ ਵਲਦ ਤੇਗ, ਮੈਂ ਤੈਮੂਰ ਪੁੱਤਰ ਨਾਦਰ ਸ਼ਾਹ ਦਾ, ਪੋਤਰਾ ਤੇਗ ਦਾ, ਪੜਪੋਤਰਾ ਤੇਗ ਦਾ, ਪੜਪੋਤਰਾ ਤੇਗ ਦਾ, ਪੜਪੋਤਰਾ ਤੇਗ ਦਾ। ਅਗਲੇ ਬੰਨੇ ਕੁਰਸੀਨਾਮਾ ਤੇਗ ਹੀ ਬਣਾ ਕੇ ਰੱਖ ਤੂੰ, ਆਪਾਂ ਜੁੱਤੀ ਦੇ ਜ਼ੋਰ ਨਾਲ ਲਿਆ ਸਾਰਾ ਕੁਝ, ਆਪਣਾ ਕੁਰਸੀਨਾਮਾ ਹੀ ਬਦਲ ਕੇ ਰੱਖ ਦਿਆਂਗੇ ਆਪਾਂ। ਇਹ ਗੱਲਾਂ ਖੂਨ ਵਿੱਚ ਹੁੰਦੀਆਂ ਨੇ, ਗੈਰਤ ਵਿੱਚ ਹੁੰਦੀਆਂ ਨੇ। ਮਰਦਾਂ ਦਾ ਇੱਕ ਬੋਲਾ ਹੋਇਆ ਕਰਦਾ ਹੈ, ਚਾਰ ਪੈਰ ਘੱਟ ਜਿਉਣਾ ਤੁਰਨਾ ਪਰ ਤੁਰਨਾ ਮਟਕ ਦੇ ਨਾਲ, ਚਾਰ ਦਿਨ ਘੱਟ ਜਿਉਣਾ ਪਰ ਜਿਉਣਾ ਅਣਖ ਦੇ ਨਾਲ। ਪਿੱਛੇ ਜੇ ਨਾ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਕਹਿੰਦਾ ਵੀ ਪੰਜਾਬ ਵਿੱਚ ਕੁਝ ਬੰਦੇ ਭਿੰਡਰਾਂ ਵਾਲਾ ਬਣਨ ਨੂੰ ਫਿਰਦੇ ਸੀ, ਸੁਣਿਆ ਨਾ, ਭਿੰਡਰਾਂ ਵਾਲਾ ਬਣਨ ਨੂੰ ਫਿਰਦੇ ਸੀ, ਅਸੀਂ ਉਹ ਬੰਦੇ ਡਿਬਰੂਗੜ੍ਹ ਸੁੱਟ ਦਿੱਤੇ ਤੇ ਉੱਥੇ ਬੈਠੇ ਪਾਠ ਕਰਦੇ ਆ। ਉਹਨੂੰ ਪੁੱਛਣਾ ਚਾਹਵੇ ਬੰਦਾ ਵੀ ਪਾਠ ਕਰਨਾ ਸਾਡੇ ਖੂਨ 'ਚ ਆ। ਉਦਾਹਰਨ ਦੇਵਾਂ, ਕਰਤਾਰ ਸਿੰਘ ਝੱਬਰ ਬੈਠਾ ਕਾਲੇ ਪਾਣੀ 'ਚ, ਜੇਲ੍ਹ ਦੀ ਬੈਰਕ 'ਚ ਬੈਠਾ japu ji sahib ਦਾ ਪਾਠ ਕਰੇ, ਤੇ ਨਾਲ ਵਾਲੀ ਜੇਲ੍ਹ ਦੇ ਵਿੱਚ ਉਹਨੇ ਇੱਕ ਬੰਦਾ ਉੱਚੀ ਉੱਚੀ ਰੋਂਦਾ ਹੈ। ਕਰਤਾਰ ਸਿੰਘ ਝੱਬਰ ਨੇ ਪਹਿਲੇ ਦਿਨ ਪਾਠ ਕੀਤਾ, ਬੰਦਾ ਫੇਰ ਰੋਇਆ, ਦੂਜੇ ਦਿਨ ਪਾਠ ਕੀਤਾ, ਬੰਦਾ ਫੇਰ ਰੋਇਆ। ਜਥੇਦਾਰ ਕਰਤਾਰ ਸਿੰਘ ਝੱਬਰ ਨੇ ਪੁੱਛ ਲਿਆ ਵੀ ਤੂੰ ਕਿਉਂ ਰੋਣਾ? ਕਹਿੰਦਾ ਮੈਨੂੰ ਡਰ ਬੜਾ ਲੱਗਦਾ। ਤੈਨੂੰ ਡਰ ਨਹੀਂ ਲੱਗਦਾ? ਤੇ ਜਥੇਦਾਰ ਕਰਤਾਰ ਸਿੰਘ ਝੱਬਰ ਕਹਿੰਦਾ ਜਦੋਂ ਬਾਣੀ ਅੰਗ ਸੰਗ ਆ ਫਿਰ ਕਾਲਾ ਪਾਣੀ ਕੀ, ਫਿਰ ਜੇਲਾਂ ਕੀ? ਜਦੋਂ ਬਾਣੀ ਅੰਗ ਸੰਗ ਆ ਫਿਰ ਮੌਤ ਦੀ ਪਰਵਾਹ ਕੋਈ ਨਹੀਂ। ਤੇ ਦੂਜੇ ਬੰਨੇ ਖਲੋਤਾ ਬੰਦਾ ਕਹਿੰਦਾ ਮੈਨੂੰ ਤੇ ਬੜਾ ਡਰ ਲੱਗਦਾ ਈ। ਤੇ ਕਰਤਾਰ ਸਿੰਘ ਝੱਬਰ ਕਹਿੰਦਾ ਤੂੰ ਕੀ ਕਰਨਾ? ਉਹ ਕਹਿੰਦਾ ਮੈਂ ਅੰਗਰੇਜ਼ਾਂ ਕੋਲੋਂ ਮਾਫੀ ਮੰਗ ਕੇ ਤੇ ਜਾਨ ਛਡਾ ਲੈਣੀ ਆ। ਉਹ ਬੰਦਾ ਪਤਾ ਕੌਣ ਸੀ? ਜਿਨ੍ਹਾਂ ਬੰਦਿਆਂ ਨੇ RSS ਦਾ ਮੁੱਢ ਬੰਨਿਆ ਸੀ, ਵੀਰ ਸਾਵਰਕਰ। ਜੇਲ੍ਹ ਦੇ ਦੂਜੇ ਬੰਨੇ ਬੈਠਾ ਵੀਰ ਸਾਵਰਕਰ ਭੁੱਬਾਂ ਮਾਰ ਮਾਰ ਕੇ ਰੋਂਦਾ ਸੀ, ਤੇ ਜੇਲ੍ਹ ਦੇ ਇਧਰਲੇ ਬੰਨੇ ਕਾਲੇ ਪਾਣੀ ਦੇ ਵਿੱਚ ਬੈਠਾ ਕਰਤਾਰ ਸਿੰਘ ਝੱਬਰ japu ji sahib ਦਾ ਪਾਠ ਕਰਦਾ ਸੀ। ਸਾਡੇ ਖੂਨ ਵਿੱਚ ਆ ਜੇਲ੍ਹਾਂ 'ਚ ਬਹਿ ਕੇ ਪਾਠ ਕਰਨਾ। ਅਸੀਂ ਤੇ ਰੰਬੀਆਂ ਨਾਲ ਖੋਪਰ ਲੁਹਾ ਕੇ ਵੀ ਜਪਜੀ ਨਹੀਂ ਛੱਡਿਆ, ਅਸੀਂ ਚਰਖੜੀਆਂ ਤੇ ਚੜ੍ਹ ਕੇ japu ji sahib ਨਹੀਂ ਛੱਡਿਆ, ਅਸੀਂ ਆਰਿਆਂ ਦੇ ਥੱਲੇ ਖਲੋ ਕੇ japu ji sahib ਨਹੀਂ ਛੱਡਿਆ। ਤੁਹਾਡੀ ਕਿਸਮਤ 'ਚ ਉਦਣ ਵੀ ਰੋਣਾ ਸੀ, ਅੱਜ ਤਖਤਾਂ ਤੇ ਬੈਠੇ ਹੋ, ਤੁਹਾਡੀ ਕਿਸਮਤ 'ਚ ਤਾਂ ਵੀ ਰੋਣਾ ਲਿਖਿਆ। ਰੋਣਾ ਨਹੀਂ ਮਿਟਾ ਸਕਦਾ, ਭਾਵੇਂ ਜਿੱਥੋਂ ਮਰਜ਼ੀ ਬੰਦੇ ਨੂੰ ਚੁੱਕ ਕੇ ਲੈ ਜਾਓ। ਅਣਖ ਤੇ ਗੈਰਤ ਖੂਨ ਵਿੱਚ ਹੋਇਆ ਕਰਦੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਵਧੀਆ ਸੀ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਔਰ ਜੋ ਕੁਛ ਅੱਜ ਕੱਲ੍ਹ ਹੁੰਦਾ ਪਿਆ ਉਹਦੀਆਂ ਗੱਲਾਂ ਕਰਨ ਡਏ ਸੀ, ਕਿਉਂਕਿ ਅੱਜ ਕੱਲ੍ਹ ਨਾ ਜਿਹੜੇ ਨੌਜਵਾਨ ਨਸਲ ਹੈ ਨਾ, ਉਹ ਆਪਣੇ ਮਾਂ ਬਾਪ ਦਾ ਜਿਹੜਾ ਪਿਛੋਕੜ ਹੈ ਨਾ, ਉਹਨੂੰ ਦੱਸਣ ਤੋਂ ਬੜਾ ਡਰਦੀ ਹੈ ਕਿ ਸਾਡੇ ਮਾਂ ਬਾਪ ਕੀ ਪਹਿਲੋਂ ਬੱਕਰੀਆਂ ਚਰਾਉਂਦੇ ਸੀ, ਮਜ਼ਦੂਰੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਸੀ। ਅੱਜ ਤੇ ਅਸੀਂ ਬੜਾ ਸਾਡੇ ਕੋਲ ਪੈਸਾ ਵਾ, ਅਸੀਂ ਕਿਉਂ ਕਿਸੇ ਨੂੰ ਦੱਸੀਏ, ਸਾਡੀ ਕੀ ਇਨਸਲਟ ਹੋਏਗੀ। ਇਹ ਗਲਤ ਹੈ, ਕਿਉਂਕਿ ਅਸੀਂ ਉਹਨਾਂ ਜਿਹੜੇ ਵਾਲਦੈਨ ਹੈ ਸਾਡੇ, ਜਿਨ੍ਹਾਂ ਦਾ ਇਹੋ ਜਿਹਾ ਜਿਹੜਾ ਉਹਨਾਂ ਨੇ ਮਿਹਨਤਾਂ ਕੀਤੀਆਂ, ਮਜ਼ਦੂਰੀਆਂ, ਇਹ ਸਾਰਾ ਕੁਛ ਕੀਤਾ, ਉਹਦੀ ਵਜ੍ਹਾ ਤੋਂ ਅਸੀਂ ਅੱਜ ਇੰਨਾ ਅੱਗੇ ਪਹੁੰਚੇ ਹਾਂ। ਔਰ ਅਗਰ ਅੱਜ ਅਸੀਂ ਉਸ ਚੀਜ਼ 'ਤੇ ਸ਼ਰਮ ਮਹਿਸੂਸ ਕਰਦੇ, ਕਿਉਂ? ਇਹ ਬਹੁਤ ਗਲਤ ਗੱਲ ਹੈ, ਸਾਨੂੰ ਨਹੀਂ ਕਰਨੀ ਚਾਹੀਦੀ। ਸਾਨੂੰ ਫਖਰ ਮਹਿਸੂਸ ਕਰਨਾ ਚਾਹੀਦਾ ਵੈ ਆਪਣੇ ਵਾਲਦੈਨ 'ਤੇ। ਬੇਸ਼ੱਕ ਉਹਨਾਂ ਨੇ ਸਾਨੂੰ ਮਜ਼ਦੂਰੀਆਂ ਕਰਕੇ, ਇੰਜ ਕਰਕੇ ਪਾਲਿਆ ਕਿ ਸਾਨੂੰ ਹਰਾਮ ਦਾ ਖਵਾ ਕੇ ਤੇ ਨਹੀਂ ਨਾ ਪਾਲਿਆ। ਮੈਂ ਕਹਿੰਦੀ ਹਾਂ, ਇਹ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ। ਸਾਨੂੰ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਛੁਪਾਉਣੀਆਂ ਨਹੀਂ ਚਾਹੀਦੀਆਂ, ਦੱਸਣੀਆਂ ਚਾਹੀਦੀਆਂ। ਇਹ ਸਾਡੀ ਜ਼ਾਹਰ ਕਰਦੀਆਂ ਕਿ ਅਸੀਂ ਕਿਹੜੇ ਖਾਨਦਾਨੀ, ਕਿਹਦੇ ਨਾਲੋਂ ਤਅੱਲੁਕ ਰੱਖਦੇ ਹਾਂ। ਬਾਕੀ ਇਹ ਬੜੀਆਂ ਵਧੀਆ ਗੱਲਾਂ ਬਾਤਾਂ ਕਰਨ ਡਏ ਸੀ। ਮੈਨੂੰ ਤੇ ਇਹਨਾਂ ਦੀ ਵੀਡੀਓ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ।